ਕਰ ਰਹੇ ਹਾਂ। ਪੰਜਾਬ ਦੇ ਜਲੰਧਰ 'ਚ ਚਾਰ ਵਾਹਨਾਂ ਦੀ ਭਿਆਨਕ ਟੱਕਰ 'ਚ ਸਾਬਕਾ ਸੰਸਦ ਮੈਂਬਰ ਤੇ ਸੀਨੀਅਰ ਅਕਾਲੀ ਆਗੂ ਮਹਿੰਦਰ ਸਿੰਘ ਕੇਪੀ ਦੇ ਇਕਲੌਤੇ ਪੁੱਤਰ ਰਿਚੀ ਕੇਪੀ ਦੀ ਮੌਤ ਹੋ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਬਕਾ ਸੰਸਦ ਮੈਂਬਰ ਤੇ ਸੀਨੀਅਰ ਅਕਾਲੀ ਆਗੂ ਮਹਿੰਦਰ ਸਿੰਘ ਕੇਪੀ, ਜਿਨ੍ਹਾਂ ਦਾ ਇਕਲੌਤਾ ਪੁੱਤਰ ਸੀ ਰਿਚੀ ਕੇਪੀ, ਉਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ, ਜਿਸ ਦੀ ਉਮਰ ਤਕਰੀਬਨ 36 ਸਾਲ ਦੀ ਹੈ। ਇਸ ਤੋਂ ਇਲਾਵਾ ਦੋ ਕਾਰ ਸਵਾਰਾਂ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਨੇ। ਇਹ ਹਾਦਸਾ ਮਾਡਲ ਟਾਊਨ ਦੇ ਪੌਸ਼ ਇਲਾਕੇ 'ਚ ਮਾਤਾ ਰਾਣੀ ਚੌਂਕ ਨੇੜੇ ਵਾਪਰਿਆ ਹੈ। ਘਟਨਾ ਸਮੇਂ ਮਹਿੰਦਰ ਸਿੰਘ ਕੇਪੀ ਆਪਣੇ ਘਰ 'ਚ ਮੌਜੂਦ ਸੀ। ਰਿਚੀ ਆਪਣੀ ਫੋਰਚੂਨਰ ਕਾਰ 'ਚ ਮਾਡਲ ਟਾਊਨ ਦੇ ਮਾਤਾ ਰਾਣੀ ਚੌਂਕੀ ਨੇੜੇ ਸਫ਼ਰ ਕਰ ਰਿਹਾ ਸੀ। ਰਿਚੀ ਦੀ ਗਰਦਨ ਟੁੱਟ ਗਈ ਤੇ ਸਿਰ ਦੇ ਹੋਰ ਹਿੱਸਿਆਂ 'ਚ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਦੇ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਤੋਂ ਬਾਅਦ ਕਰੇਟਾ ਕਾਰ ਘਟਨਾ ਸਥਾਨ ਤੋਂ ਫਰਾਰ ਹੋ ਗਿਆ। ਪੁਲਿਸ ਇਸ ਦੀ ਭਾਲ ਕਰ ਰਹੀ ਹੈ। ਇਸ ਦੇ ਨਾਲ ਹੀ ਇਸ ਹਾਦਸੇ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ 'ਚ ਪੂਰੀ ਘਟਨਾ ਸਾਫ਼-ਸਾਫ਼ ਦਿਖਾਈ ਦੇ ਰਹੀ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਸਾਬਕਾ ਸੰਸਦ ਮੈਂਬਰ ਤੇ ਸੀਨੀਅਰ ਅਕਾਲੀ ਆਗੂ ਮਹਿੰਦਰ ਸਿੰਘ ਕੇਪੀ, ਜਿਨ੍ਹਾਂ ਦਾ ਇਕਲੌਤਾ ਪੁੱਤਰ ਸੀ, ਜਿਸ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਦੋ ਕਾਰ ਸਵਾਰਾਂ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਨੇ। ਰੀਟੈਚ ਸਾਬਕਾ ਸੰਸਦ ਮੈਂਬਰ ਦੇ ਪੁੱਤ ਜਿਸ ਦੀ ਮੌਤ ਹੋਈ ਹੈ, ਉਸ ਦੀ ਗਰਦਨ ਟੁੱਟ ਗਈ ਤੇ ਸਿਰ ਦੇ ਹੋਰ ਹਿੱਸਿਆਂ ਦੇ ਵਿੱਚ ਵੀ ਕਈ ਸੱਟਾਂ।
ਹਾਂਜੀ ਸਰ, ਜਿਹੜਾ ਅੱਜ ਮਾਡਲ ਟਾਊਨ ਐਕਸੀਡੈਂਟ ਹੋਇਆ, ਜਿਹਦੇ ਵਿੱਚ ਮਹਿੰਦਰ ਜੀ ਦੇ ਬੇਟੇ ਦੀ ਜਿਹੜੀ ਹੈ ਡੈਥ ਹੋ ਗਈ ਹੈ, ਕਿਵੇਂ ਮਤਲਬ?
ਬੜੀ ਮਾੜੀ ਦੁਰਘਟਨਾ ਹੋਈ ਹੈ। ਸਰਦਾਰ ਮਹਿੰਦਰ ਸਿੰਘ ਕੇਪੀ ਜੀ ਦੇ ਬੇਟੇ ਰਿਚੀ ਕੇਪੀ ਜੀ, ਉਹਨਾਂ ਦੀ ਮੌਤ ਹੋਈ ਹੈ ਔਰ ਪਰਿਵਾਰ ਨੂੰ ਬੜਾ ਵੱਡਾ ਝਟਕਾ ਲੱਗਾ ਔਰ ਇੱਕ ਅਚਾਨਕ ਹੀ ਐਡਾ ਵੱਡਾ ਹਾਦਸਾ ਇਸ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਜਿਹੜਾ ਡਿੱਗਿਆ ਹੋਇਆ, ਬਹੁਤ ਮੰਦਭਾਗਾ ਹੈ। ਇਸ ਮਾੜੇ ਸਮੇਂ ਦੇ ਵਿੱਚ ਦੁੱਖ ਦੀ ਘੜੀ ਹੈ ਔਰ ਅਸੀਂ ਇਸ ਵੇਲੇ ਇਹਨਾਂ ਕੋਲ ਘਰ ਆਏ ਹਾਂ ਅਫਸੋਸ ਲਈ। ਬਹੁਤ ਮਾੜੀ ਘਟਨਾ ਹੈ।
ਸਰ, ਇਹਨਾਂ ਦੀ ਫੈਮਿਲੀ ਦੇ ਵਿੱਚ ਕਿੰਨੇ ਜਾਣੇ ਸੀਗੇ ਸਰ ਫੈਮਿਲੀ 'ਚ?
ਫੈਮਿਲੀ 'ਚ ਇਹਨਾਂ ਦੀਆਂ ਦੋ ਬੇਟੇ, ਕੇਪੀ ਸਾਹਿਬ ਦੀ ਦੋ ਬੇਟੀਆਂ ਤੇ ਇੱਕ ਬੇਟਾ ਸੀ।
ਇਹ ਮੈਰਿਡ ਸੀ ਜਾਂ ਅਨਮੈਰਿਡ? ਕਿੰਨੀ ਏਜ ਸੀਗੀ ਇਹਨਾਂ ਦੀ?
ਇਸ ਦਾ ਨੀ ਮੈਨੂੰ ਇੰਨਾ ਜ਼ਿਆਦਾ ਐਗਜ਼ੈਕਟ ਪਤਾ ਤੇ।
ਕੀ ਕੰਮ ਕੀ ਕਰਦੇ ਸੀਗੇ ਰਿਚੀ ਕੇਪੀ?
ਖੇਤੀ ਵਗੈਰਾ, ਜ਼ਮੀਨ ਜਮੂਨ ਹੈਗੀ ਸਾਰੀ, ਖੇਤੀ ਜ਼ਮੀਨ ਕੇਪੀ ਸਾਹਿਬ ਦੀ ਸਾਰਾ।
ਜੀ।
ਤੇ ਬਹੁਤ
ਐਸਆਈ ਗੁਰਕੀਰਤ ਸਿੰਘ।
ਸਰ, ਕੀ ਮਾਮਲਾ ਕੀ ਸੀਗਾ?
ਮਾਮਲਾ ਕੀ ਹੈ ਸਰ ਇੱਥੇ ਜਿਹੜਾ ਮਾਡਲ ਟਾਊਨ ਇਸ ਟਾਈਮ ਹਾਦਸਾ ਹੋਇਆ ਸਰ?
ਇਹ ਸਰ ਸਾਡੇ ਆਉਣ ਤੋਂ ਨਾ ਪਹਿਲਾਂ ਦਾ ਹੋਇਆ, ਅਸੀਂ ਬਾਅਦ ਦੇ ਵਿੱਚ
ਤੁਹਾਨੂੰ ਕੀ ਇਨਫੋਰਮੇਸ਼ਨ ਮਿਲੀ ਸੀ ਸਰ?
ਸਾਨੂੰ ਤਾਂ ਇਹ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਗੱਡੀਆਂ ਦਾ ਐਕਸੀਡੈਂਟ ਹੋਇਆ ਉੱਥੇ ਮਾਤਾ ਰਾਣੀ ਚੌਂਕ ਲਾਗੇ। ਉਹ ਤੋਂ ਪਹਿਲਾਂ ਸਾਡੇ ਕੋਲ ਡਿਊਟੀ ਅਫਸਰ ਪਹੁੰਚੇ ਹੋਏ ਸੀਗੇ, ਉਹ ਮੌਕੇ ਤੇ ਸੀਗੇ।
ਤੇ ਸਰ, ਗੱਡੀਆਂ ਦਾ ਕੋਈ ਵੈਰੀਫਾਈ ਵਗੈਰਾ ਕੀਤਾ?
ਵੈਰੀਫਾਈ ਵਗੈਰਾ ਕੀਤਾ ਗੱਡੀਆਂ ਦਾ ਕੋਈ?
ਡਿਊਟੀ ਅਫਸਰ ਨੇ ਕੀਤਾ ਸਰ, ਉਹ ਇੱਥੇ ਸਾਡੇ ਤੋਂ ਪਹਿਲਾਂ ਆਇਆ ਸੀ।
ਸਰ, ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਇਹ ਤਾਂ ਹੁਣ ਬੰਦੇ ਐਡਮਿਟ ਆ, ਕਹਿੰਦੇ ਉਹ ਗਏ ਆ, ਡਿਊਟੀ ਅਫਸਰ ਗਏ ਆ।
ਅੱਛਾ।
ਕਿੱਥੇ ਲੈ ਕੇ ਗਏ ਆ ਸਰ?
ਹਸਪੀਟਲ ਕਹਿੰਦੇ ਗਏ ਆ।
ਕਿਹੜੇ ਹਸਪੀਟਲ ਖੜਾ ਹੈ?
ਇਹ ਤਾਂ ਦੱਸਿਆ ਨਹੀਂ ਉਹਨੇ ਕਿ ਕਿਹੜੇ ਗਏ ਆ।
ਡਿਊਟੀ ਅਫਸਰ ਕਿਹੜੇ ਸੀਗੇ ਸਰ? ਨਾਮ ਪਤਾ ਉਹਨਾਂ ਦਾ ਕੋਈ?
ਸੁਰੇਸ਼ ਕੁਮਾਰ।
ਡਿਵੀਜ਼ਨ ਨੰਬਰ 6 ਤੋਂ ਹੈ?
ਠੀਕ ਹੈ ਜੀ।
ਠੀਕ ਹੈ ਸਰ।